ਅੱਜ ਪਿੰਡ ਦੇਧਨਾ ਦੇ ਵਿੱਚ ਆਏ ਆ ਜੀ। ਆਏ ਵਾਰ ਕਿਸੇ ਨਾ ਕਿਸੇ ਨਵੀਂ ਚੀਜ਼ ਦਾ ਜਿਹੜਾ ਉਦਘਾਟਨ ਕਰੀਦਾ, ਜੋ ਮਾਨ ਸਾਹਿਬ ਦੀਆਂ ਸਕੀਮਾਂ ਨੇ ਉਹਨਾਂ ਦਾ ਲੋਕ ਜਿਹੜਾ ਫਾਇਦਾ ਉਠਾ ਰਹੇ ਨੇ। ਪਿੰਡ ਦੇਧਨਾ ਦੇ ਵਿੱਚ ਪਹਿਲਾਂ ਬਹੁਤ ਵੱਡਾ ਜਿਹੜਾ ਖੇਡ ਸਟੇਡੀਅਮ ਦਿੱਤਾ ਗਿਆ, ਅੱਜ ਸੋਲਰ ਵੇਸਟ ਦਾ ਉਦਘਾਟਨ ਕਰਨਾ ਹੈ। ਹੋਰ ਵੀ ਜਿਹੜੇ ਛੋਟੇ ਛੋਟੇ ਕੰਮ ਹੈਗੇ ਨੇ ਪਿੰਡ ਦੇਧਨਾ ਦੇ ਵਿੱਚ, ਬਹੁਤ ਵੱਡੇ ਪੱਧਰ ਤੇ ਜਿਹੜੇ ਉਹ ਕੀਤੇ ਜਾ ਰਹੇ ਨੇ। ਇਸ ਕਰਕੇ ਅੱਜ ਐਸਡੀਐਮ ਸਾਹਿਬ ਔਰ ਬੀਡੀਓ ਸਾਹਿਬ, ਸਾਰੇ ਜਿਹੜਾ ਸਟਾਫ ਆਇਆ ਹੋਇਆ ਔਰ ਨਗਰ ਦੇ ਲੋਕਾਂ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈਗਾ ਕਿ ਜਿਹੜੇ ਕੰਮ ਅੱਜ ਤੋਂ ਸੱਤਰ ਸਾਲ ਪਹਿਲਾਂ ਹੋ ਜਾਣੇ ਚਾਹੀਦੇ ਸੀਗੇ, ਉਹ ਸਾਨੂੰ ਉਹ ਜਿਹੜੇ ਕੰਮ ਨੇ ਅੱਜ ਦੇਖਣ ਨੂੰ ਮਿਲੇ ਨੇ ਜੀ। ਉਹ ਲੋਕਾਂ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਹੈਗਾ ਔਰ ਜਿੰਨੀ ਨਵੀਂ ਜਨਰੇਸ਼ਨ ਹੈਗੀ ਹੈ, ਜਿੰਨਾ ਯੂਥ ਹੈਗਾ, ਯੂਥ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ, ਉਪਰਾਲੇ ਕਰ ਲਿਆ ਕਰ ਰਿਹਾ ਜੀ। ਜਾਂ ਹਰਿਆਲਵੀ ਦਾ ਕੰਮ ਹੋਵੇ, ਹੁਣ ਹੀ ਮੈਂ ਅਨਾਉਂਸਮੈਂਟ ਕਰਕੇ ਹਟਿਆ ਔਰ ਉੱਥੇ ਡਿਊਟੀ ਵੀ ਲਗਾਈ ਕਿ ਇੱਥੇ ਵੱਧ ਤੋਂ ਵੱਧ ਜਿਹੜੇ ਬੂਟੇ ਲਗਾਏ ਜਾਣ ਤੇ ਜਿਹੜਾ ਲੋਕਾਂ ਨੂੰ ਸਾਰਾ ਹਰਿਆ ਭਰਿਆ ਜਿਹੜਾ ਉਹ ਨਜ਼ਰ ਆਵੇ।
ਇਹਦਾ ਫਾਇਦਾ ਕੀ ਹੋਊਗਾ ਵੇਸਟ ਵਾਟਰ ਦਾ ਉਦਘਾਟਨ?
ਦੇਖੋ ਜੀ, ਜਿੰਨਾ ਪਿੰਡ ਦੇ ਵਿੱਚ ਕੂੜਾ ਕਰਕਟ ਵਗੈਰਾ ਹੁੰਦਾ ਹੈ, ਆਮ ਆਪਾਂ ਦੇਖਦੇ ਹਾਂ ਜਦੋਂ ਖੁੱਲੇ ਥਾਂ ਤੇ ਉਹਦੀ ਕੋਈ ਚਾਰ ਦੀਵਾਰੀ ਵਗੈਰਾ ਨਹੀਂ ਹੋਇਆ ਕਰਦੀ, ਉਹ ਜਿਹੜੀ ਵੇਸਟਿੰਗ ਹੈਗੀ ਉਹ ਘਰਾਂ ਦੇ ਵਿੱਚ ਹੀ ਉਲਟਾ ਵਾਪਸ ਆਉਂਦੀ ਹੈ। ਸੋ ਇਸ ਨੂੰ ਵਧੀਆ ਤਰੀਕੇ ਦੇ ਨਾਲ ਕਰਕੇ ਇਹਦਾ ਜਿਹੜਾ ਕਿ ਖੇਤੀ
ਸਾਡੇ ਆਨਰੇਬਲ ਸੀਐਮ ਸਾਹਿਬ ਦੀ ਤੇ ਸਾਡੇ ਆਨਰੇਬਲ ਐਮਐਲਏ ਸਾਹਿਬ ਦੀ ਅਗਵਾਈ ਹੇਠ ਅਸੀਂ ਅੱਜ ਇੱਥੇ ਆਏ ਹਾਂ ਐਂਡ ਸਾਰੀ ਪਿੰਡਾਂ ਦੇ ਵਿੱਚ ਇਹ ਵਾਰੀ-ਵਾਰੀ ਅਸੀਂ ਕੋਸ਼ਿਸ਼ ਕਰਾਂਗੇ ਕਿ ਲਿਕੁਇਡ ਵੇਸਟ ਮੈਨੇਜਮੈਂਟ ਪਲਾਂਟਸ ਤੇ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਜਿਹੜੇ ਹੈਗੇ ਨੇ, ਉਹ ਲਾਏ ਜਾਣਗੇ। ਤੇ ਮੇਰੀ ਲੋਕਾਂ ਨੂੰ ਵੀ ਇਹੀ ਅਪੀਲ ਆ ਕਿ ਐਟਲੀਸਟ ਉਹ ਆਪਣੇ ਘਰਾਂ ਦੇ ਵਿੱਚ ਜਿਹੜੀ ਵੇਸਟ ਸੈਗਰੀਗੇਸ਼ਨ ਆ, ਕਿ ਗਿੱਲਾ ਤੇ ਸੁੱਕਾ ਕੂੜਾ, ਉਹਨੂੰ ਅੱਡ ਅੱਡ ਰੱਖਣ, ਤਾਂ ਜੋ ਜਿਹੜੇ ਵੇਸਟ ਮੈਨੇਜਮੈਂਟ ਪਲਾਂਟ ਦੇ ਆਪਣੇ ਉਪਰਾਲੇ ਨੇ, ਇਹਨਾਂ ਨੂੰ ਸਕਸੈਸਫੁਲ ਬਣਾਇਆ ਜਾਵੇ, ਕਿਉਂਕਿ ਜਦ ਤੱਕ ਅਸੀਂ ਗਿੱਲਾ ਤੇ ਸੁੱਕਾ ਕੂੜਾ ਅੱਡ ਅੱਡ ਨਹੀਂ ਕਰਦੇ, ਉਦੋਂ ਤੱਕ ਇਹ ਵੇਸਟ ਮੈਨੇਜਮੈਂਟ ਪਲਾਂਟਾਂ ਦਾ ਕੋਈ ਫਾਇਦਾ ਨਹੀਂ ਹੈਗਾ। ਜਦੋਂ ਤੱਕ ਅਸੀਂ ਆਪ ਮੁਹਾਰੇ ਹੋ ਕੇ ਆਪਣੇ ਆਪ ਸਾਰਿਆਂ ਨੂੰ ਜਾਣੂ ਨਹੀਂ ਕਰਾਉਂਦੇ ਇਹ ਸਕੀਮਾਂ ਬਾਰੇ, ਉਦੋਂ ਹੀ ਇਸ ਚੀਜ਼ ਦਾ ਫਾਇਦਾ ਨਹੀਂ।
ਜਿਹੜੀ ਖਾਦ ਤਿਆਰ ਹੋਊਗੀ, ਕਿੱਥੇ ਜਾਊਗੀ?
ਹੁਣ ਦੇਖੋ ਜੀ, ਜੇਕਰ ਖਾਦ ਤਿਆਰ ਹੋਊਗੀ, ਜਦੋਂ ਵੀ ਜਿਹੜੀ ਵੇਸਟ ਮੈਨੇਜਮੈਂਟ ਹੋਊਗੀ, ਜਦੋਂ ਉਹ ਤੋਂ ਬਾਅਦ ਉਹਦੇ ਨਾਲ ਮੈਨਿਓਰ ਤਿਆਰ ਹੋਊਗੀ, ਖਾਦ ਤਿਆਰ ਹੋਊਗੀ, ਉਹ ਪਿੰਡ ਦੇ ਲੋਕਾਂ 'ਚ ਵੰਡੀ ਜਾਊਗੀ।
ਠੀਕ ਹੈ ਸਰ, thank you.